ਹੱਕ ਸੱਚ ਦੀ ਲੜਾਈ ਹੈ, ਕਾਰਪੋਰੇਟ ਦੇ ਖਿਲਾਫ ਐਕਚੁਅਲੀ ਇਹ ਲੜਾਈ ਹੈ। ਕਾਰਪੋਰੇਟਾਂ ਦਾ 14.5 ਲੱਖ ਕਰੋੜ ਰੁਪਇਆ ਮਾਫ ਹੋ ਗਿਆ, ਪਰ ਕਿਸਾਨਾਂ ਦੀ ਕਰਜ਼ਾ ਮਾਫੀ ਇਹ ਡਿਮਾਂਡ ਨਹੀਂ ਹੈ, ਕਮਿਟਮੈਂਟ ਹੈ ਸਰਕਾਰ ਦੀ, ਉਹ ਤੋਂ ਜਿੱਥੋਂ ਸਰਕਾਰਾਂ ਮੁੱਕਰ ਰਹੀਆਂ ਨੇ।
ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਤਾਂ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਲਗਾਤਾਰ ਸਮਰਥਨ ਕਰ ਰਹੇ ਹੋ ਜੀ। ਟਰੈਕਟਰ ਉਹ ਟਰੈਕਟਰ ਆ ਜਿਹੜਾ ਕਿ ਕੱਲ ਸਭ ਤੋਂ ਪਹਿਲਾਂ ਅੱਗੇ ਗਿਆ ਸੀ, ਜਿਸ ਦੇ ਉੱਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇਸ ਦੇ ਟਾਇਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਖਰਾਬ ਕਰ ਦਿੱਤੇ ਨੇ, ਟਰੈਕਟਰ ਜਿਹੜਾ ਪੂਰੀ ਤਰ੍ਹਾਂ ਕੰਡਮ ਕਰ ਦਿੱਤਾ।
ਇਸ ਟਰੈਕਟਰ ਤੇ ਜੋ ਵੀ ਖਰਚਾ ਆਏਗਾ ਇਹਨੂੰ ਮੈਂ ਠੀਕ ਕਰਾਉਂਗਾ ਆਪਣੇ ਖਰਚੇ ਤੇ। ਬੇਨਤੀ ਹੀ ਕਰ ਸਕਦਾ, ਜੇ ਜਿਹੜੇ ਜਿਹੜੇ ਕਲਾਕਾਰ ਦੀ ਜ਼ਮੀਰ ਜਾਗਦੀ ਆ, ਜਿਹਦੀ ਆਤਮਾ ਵਾਕਈ ਕਿਸਾਨੀ ਨਾਲ ਜੁੜੀ ਹੋਈ ਆ, ਹੱਕ ਸੱਚ ਨਾਲ, ਉਹ ਜ਼ਰੂਰ ਆਉਣਗੇ। ਮੈਂ ਡਿਕਸ਼ਨਰੀ ਦੇ ਵਿੱਚ ਇੱਕੋ ਲਫ਼ਜ਼ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ। ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਸਮਰਥਨ ਕਰਨ ਦੇ ਲਈ Resham Singh Anmol ਪਹੁੰਚੇ ਨੇ, ਗੱਲਬਾਤ ਕਰਾਂਗੇ। ਰੇਸ਼ਮ ਜੀ, ਕੱਲ ਦੀ ਤੁਸੀਂ ਵੀਡੀਓ ਬਹੁਤ ਸਾਰੀਆਂ ਦੇਖੀਆਂ ਹੋਣੀਆਂ ਨੇ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤਾਂ ਨੂੰ, ਤਾਂ ਕਿਸਾਨਾਂ ਨੂੰ ਸਮਰਥਨ ਦੇ ਰਹੇ ਹੋ ਤੁਸੀਂ?
ਸਾਡਾ ਫਰਜ਼ ਬਣਦਾ ਜੀ। ਮੈਂ ਪਹਿਲਾਂ ਵੀ 2 ਦਿਨ ਇੱਥੇ ਸੀਗਾ, ਕੱਲ ਵੀ ਵਿਆਹ ਦਾ ਸ਼ੋਅ ਸੀਗਾ, ਮੈਂ ਹਾਜ਼ਰੀ ਲਾ ਕੇ ਲੰਘ ਗਿਆ ਸੀ। ਅੱਜ ਵੀ ਮੇਰਾ ਪ੍ਰੋਗਰਾਮ ਹੈ ਵਿਆਹ ਦਾ, ਤੇ ਮੈਂ ਕਿਹਾ ਵੀ ਇਸ ਤੀਰਥ ਤੇ ਹਾਜ਼ਰੀ ਲਾ ਕੇ ਜ਼ਰੂਰ ਜਾਣੀ ਹੈ। ਹੱਕ ਸੱਚ ਦੀ ਲੜਾਈ ਹੈ, ਕਾਰਪੋਰੇਟ ਦੇ ਖਿਲਾਫ ਐਕਚੁਅਲੀ ਇਹ ਲੜਾਈ ਹੈ। ਕਾਰਪੋਰੇਟਾਂ ਦਾ 14.5 ਲੱਖ ਕਰੋੜ ਰੁਪਇਆ ਮਾਫ ਹੋ ਗਿਆ, ਪਰ ਕਿਸਾਨਾਂ ਦੀ ਕਰਜ਼ਾ ਮਾਫੀ ਇਹ ਡਿਮਾਂਡ ਨਹੀਂ ਹੈ, ਕਮਿਟਮੈਂਟ ਹੈ ਸਰਕਾਰ ਦੀ, ਉਹ ਤੋਂ ਜਿੱਥੋਂ ਸਰਕਾਰਾਂ ਮੁੱਕਰ ਰਹੀਆਂ ਨੇ। C2+50 Swaminathan ਜੀ ਦੀ ਰਿਪੋਰਟ ਹੈ, ਉਹਦੇ ਹਿਸਾਬ ਨਾਲ ਆਨਰੇਬਲ ਪ੍ਰਾਈਮ ਮਿਨਿਸਟਰ ਜੀ ਆਪ ਕਹਿੰਦੇ ਰਹੇ ਕਿ ਆਪਾਂ ਉਹਦੇ ਹਿਸਾਬ ਨਾਲ ਰੇਟ ਦੇਵਾਂਗੇ। MSP ਦਾ ਜਿਹੜਾ ਕਾਨੂੰਨ ਹੈ, ਇਹਦੀ ਆਪ ਆਨਰੇਬਲ PM ਸਾਹਿਬ ਗੱਲ ਕਰਦੇ ਰਹੇ ਆ। ਬੜੀ ਬੇਸਿਕ ਜਿਹੀਆਂ ਮੰਗਾਂ ਨੇ, ਕਿਸਾਨ ਜਿਹੜੇ ਸ਼ਹੀਦ ਇੰਜਰਡ ਹੋਏ ਸੀ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਹੈ, ਸਾਰੀਆਂ ਕਮਿਟਮੈਂਟਸ ਹੈਗੀਆਂ ਤੇ ਹੱਕ ਸੱਚ ਦੀ ਲੜਾਈ ਹੈ। ਇੱਕ ਕਿਸਾਨ ਹੋਣ ਦੇ ਨਾਤੇ, ਫਾਰਮਰ ਹੋਣ ਦੇ ਨਾਤੇ 3 ਦਿਨ ਤੋਂ ਮੈਂ ਇੱਥੇ ਹੀ ਹਾਂ ਔਰ ਸਪੋਰਟ ਦੇ ਵਿੱਚ ਆਪਾਂ ਗਾਣਾ ਵੀ ਰਿਲੀਜ਼ ਕੀਤਾ ਹੈ, Farmers Protest 2। ਮੈਂ ਚਾਹੁੰਦਾ ਪਹਿਲਾਂ 2 ਲਾਈਨਾਂ ਉਹਦੀਆਂ ਤੁਹਾਨੂੰ ਸੁਣਾ ਦੇਵਾਂ। ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ, MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ, ਵੇਖੀ ਸ਼ੂਕਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਯੂਪੀ ਹਰਿਆਣਾ ਨਾਲ ਹੋਰ ਵੀ ਸਟੇਟਾਂ ਨੇ, ਸਾਨੂੰ ਕਿੱਥੇ ਰੋਕਣਾ ਏ ਇਹਨਾਂ ਬੈਰੀਕੇਟਾਂ ਨੇ। ਬਿੰਦਰਾ ਕੀ ਰੋਕਣਾ ਏ ਸਾਨੂੰ ਬੈਰੀਗੇਟਾਂ ਨੇ। ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਇਹ ਬਿੰਦਰ ਮਾਨ ਜੀ ਨੇ।
ਕੱਲ 12 ਵਜੇ ਤੋਂ ਲਗਾਤਾਰ ਕਿਸਾਨਾਂ ਉੱਤੇ ਅਥਰੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਤਾਂ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਲਗਾਤਾਰ ਸਮਰਥਨ ਕਰ ਰਹੇ ਹੋ, ਜਿਵੇਂ ਤੁਸੀਂ ਦੱਸਿਆ ਕੱਲ ਮੈਰਿਜ ਦਾ ਫੰਕਸ਼ਨ ਅਟੈਂਡ ਕਰਕੇ ਇੱਥੇ ਪਹੁੰਚੇ ਸੀ, ਅੱਜ ਵੀ ਮੈਰਿਜ ਦਾ ਫੰਕਸ਼ਨ ਹੈਗਾ, ਜਾਣਾ ਵਾ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਪੂਰਾ ਹਾਲਾਤਾਂ ਨੂੰ ਤੁਸੀਂ?
ਇਹ ਪਹਿਲਾਂ ਮਾੜਾ ਜਿਹਾ ਸਾਈਡ ਦਿਓ, ਟਰੈਕਟਰ ਦੇ ਹਾਲਾਤ ਮਾੜਾ ਜਿਹਾ ਤੁਸੀਂ ਦਿਖਾਓ।
ਇੱਕ ਵਾਰੀ ਤਸਵੀਰ ਦਿਖਾ ਦਿੰਦੇ ਹਾਂ ਟਰੈਕਟਰ ਦੀ। ਇਹ ਟਰੈਕਟਰ ਉਹ ਟਰੈਕਟਰ ਆ ਜਿਹੜਾ ਕਿ ਕੱਲ ਸਭ ਤੋਂ ਪਹਿਲਾਂ ਅੱਗੇ ਗਿਆ ਸੀ, ਜਿਸ ਦੇ ਉੱਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇਸ ਦੇ ਟਾਇਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਖਰਾਬ ਕਰ ਦਿੱਤੇ ਨੇ, ਟਰੈਕਟਰ ਜਿਹੜਾ ਪੂਰੀ ਤਰ੍ਹਾਂ ਕੰਡਮ ਕਰ ਦਿੱਤਾ ਵਾ। ਤਾਂ ਰੇਸ਼ਮ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਟਰੈਕਟਰ ਨੂੰ ਵੀ ਤੁਸੀਂ, ਹਾਲਾਤ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਸ ਟਰੈਕਟਰ ਤੇ ਜੋ ਵੀ ਖਰਚਾ ਆਏਗਾ ਇਹਨੂੰ ਮੈਂ ਠੀਕ ਕਰਾਉਂਗਾ ਆਪਣੇ ਖਰਚੇ ਤੇ। ਹਾਂਜੀ, ਮੈਂ ਠੀਕ ਕਰਾਉਂਗਾ ਇਸ ਟਰੈਕਟਰ ਨੂੰ ਜਿੰਨਾ ਵੀ ਖਰਚਾ ਆਏਗਾ। ਔਰ ਬਾਕੀ ਇਹ ਐਕਚੁਅਲੀ ਕਾਰਪੋਰੇਟ ਦੇ ਖਿਲਾਫ ਲੜਾਈ ਹੈ, ਬੜੀ ਲੰਬੀ ਚੱਲਣੀ ਹੈ, ਹਜੇ ਤਾਂ ਸ਼ੁਰੂਆਤ ਹੈ। ਇਹ ਕਾਰਪੋਰੇਟ ਮਾਡਲ ਹੈ ਪੂਰੀ ਦੁਨੀਆ ਦੇ ਵਿੱਚ, ਜਿਹੜਾ ਚਾਹੁੰਦਾ ਹੈ ਕਿਸਾਨ ਗਰੀਬ ਰਹਿਣ ਤੇ ਰੋਟੀ ਕਮਾ ਕੇ ਸਾਨੂੰ ਦਿੰਦੇ ਰਹਿਣ। ਤੁਸੀਂ ਛੋਟਾ ਜਿਹਾ ਐਗਜ਼ਾਮਪਲ ਹੈ, ਜਦੋਂ ਕਿਸਾਨ ਆਲੂ ਪੈਦਾ ਕਰਦਾ 5 ਰੁਪਏ 10 ਰੁਪਏ ਨੂੰ ਰੁਲਦਾ ਫਿਰਦਾ, ਉਹਦੇ ਚਿਪਸ ਬਣਾ ਕੇ ਗ੍ਰਾਮਾਂ ਦੇ ਹਿਸਾਬ ਨਾਲ 5-10 ਰੁਪਏ ਦੇ ਹਜ਼ਾਰਾਂ ਰੁਪਈਆ ਕੰਪਨੀਆਂ ਕਮਾ ਰਹੀਆਂ ਨੇ ਤੇ ਕਿਸਾਨ ਕਰਜ਼ੇ ਦੇ ਵਿੱਚ ਦਬਦਾ ਜਾ ਰਿਹਾ। ਬੇਸਿਕਲੀ ਲੜਾਈ ਇਹ ਹੈ ਤੇ ਇਹਦੇ ਨਾਲ ਸਾਨੂੰ ਸਬਰ ਦੇ ਨਾਲ, ਸੰਤੋਖ ਦੇ ਨਾਲ ਆਪਾਂ ਕਿਸੇ ਤੇ ਹਮਲਾ ਨਹੀਂ ਕਰਨਾ। ਲੋਕਤੰਤਰਿਕ ਦਾਇਰੇ ਦੇ ਵਿੱਚ ਰਹਿ ਕੇ ਕਿਸਾਨੀ ਆਗੂਆਂ ਨੂੰ ਮੂਹਰੇ ਰੱਖਣਾ ਤੇ ਆਪਾਂ ਉਹਨੂੰ ਸਪੋਰਟ ਕਰਨੀ ਹੈ।
ਜਿਸ ਤਰ੍ਹਾਂ ਪਿਛਲੀ ਅੰਦੋਲਨ ਦੇ ਵਿੱਚ ਕਲਾਕਾਰਾਂ ਨੇ ਬਹੁਤ ਵੱਡੀ ਸਪੋਰਟ ਕੀਤੀ ਸੀਗੀ, ਤਾਂ ਇਸ ਵਾਰ ਵੀ ਤੁਸੀਂ ਕਲਾਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤਾਂ ਕਿ ਜਿਹੜੇ ਸਪੋਰਟਰ ਨੇ ਉੱਥੇ ਜ਼ਿਆਦਾ ਤੋਂ ਜ਼ਿਆਦਾ ਪਹੁੰਚ ਸਕਣ ਕਿਸਾਨਾਂ ਦੇ?
ਮੈਂ ਤੇ ਬੇਨਤੀ ਹੀ ਕਰ ਸਕਦਾ, ਜੇ ਜਿਹੜੇ ਜਿਹੜੇ ਕਲਾਕਾਰ ਦੀ ਜ਼ਮੀਰ ਜਾਗਦੀ ਹੈ, ਜਿਹਦੀ ਆਤਮਾ ਵਾਕਈ ਕਿਸਾਨੀ ਨਾਲ ਜੁੜੀ ਹੋਈ ਹੈ, ਹੱਕ ਸੱਚ ਨਾਲ, ਉਹ ਜ਼ਰੂਰ ਆਉਣਗੇ। ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ। ਬਾਕੀ ਮੇਰਾ ਫਰਜ਼ ਬਣਦਾ, ਮੇਰੇ ਜੋ ਸੰਸਕਾਰ ਨੇ, ਜੋ ਮੈਨੂੰ ਮੇਰੇ ਗੁਰੂਆਂ ਨੇ, ਮੇਰੀ ਬੇਬੇ ਨੇ, ਸਾਡੇ ਇਤਿਹਾਸ ਨੇ ਸਿਖਾਇਆ ਕਿ ਜਦੋਂ ਵੀ ਹੱਕ ਸੱਚ ਇਨਸਾਨੀਅਤ ਲਈ ਕੁਝ ਵੀ ਹੋਵੇ ਤੇ ਉਹਨੂੰ ਸਪੋਰਟ ਕਰਨਾ ਚਾਹੀਦਾ, ਗੀਤਾਂ ਦੇ ਰਾਹੀਂ ਵੀ ਔਰ ਫਿਜ਼ੀਕਲੀ ਵੀ ਤੇ ਫਾਈਨੈਂਸ਼ੀਅਲੀ ਵੀ।
ਪਿਛਲੇ ਅੰਦੋਲਨ 'ਚ ਬਹੁਤ ਸਾਰੇ ਕਲਾਕਾਰ ਸਟੇਜਾਂ ਤੇ ਆਏ, ਸਮਰਥਨ ਦਿੱਤਾ, ਪਰ ਜਾ ਕੇ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਦੀ, ਸਿਆਸੀ ਪਾਰਟੀਆਂ ਦੇ ਸ਼ਾਮਲ ਹੋ ਗਏ, ਤਾਂ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਸ ਤਰ੍ਹਾਂ ਜਦੋਂ ਸਮਰਥਨ ਵੀ ਕਰਦੇ ਨੇ ਤਾਂ ਨਾਲ ਦੀ ਨਾਲ ਉਹ ਪਾਰਟੀਆਂ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸਪੋਰਟ ਵੀ ਕਰਦੇ ਨੇ।
ਦੇਖੋ, ਕਈਆਂ ਦੇ ਆਪਣੇ ਆਪਣੇ ਏਜੰਡੇ ਹੁੰਦੇ ਆ। ਕਈ ਵਾਰ ਲੋਕਤੰਤਰਿਕ ਸਾਡਾ ਦੇਸ਼ ਹੈ, ਕਿਸੇ ਪਾਰਟੀ ਨੂੰ ਜੁਆਇਨ ਕਰਨਾ ਮਾੜੀ ਗੱਲ ਨਹੀਂ, ਉਹ ਕੋਈ ਮਾੜੀ ਗੱਲ ਨਹੀਂ ਹੈ ਨਾ। ਜੇ ਕੋਈ ਰਾਜਨੀਤੀ ਕਰਨਾ ਚਾਹੁੰਦਾ, ਵਧੀਆ ਮੁੱਦਿਆਂ ਤੇ ਰਾਜਨੀਤੀ ਕਰਨੀ ਚਾਹੀਦੀ ਹੈ ਔਰ ਹਰ ਇੱਕ ਬੰਦੇ ਨੂੰ ਰਾਜਨੀਤੀ 'ਚ ਵਧੀਆ ਬੰਦਿਆਂ ਦੀ ਘਾਟ ਹੈ, ਤਾਂ ਹੀ ਤਾਂ ਇਹ ਪ੍ਰੋਬਲਮ ਹੈ। ਰੋਣਾ ਕੀ ਹੈ ਕਿ ਅੱਜ ਤੱਕ ਕਿਸਾਨੀ ਕਰਜ਼ੇ ਦੇ ਵਿੱਚ ਕਿਉਂ ਹੈ?
ਕਿ ਚੰਗੇ ਬੰਦੇ ਬੜੇ ਘੱਟ ਨੇ ਰਾਜਨੀਤੀ 'ਚ, ਅੱਛੇ ਬੰਦਿਆਂ ਨੂੰ ਆਉਣਾ ਚਾਹੀਦਾ। ਪਰ ਜੇ ਤੁਹਾਡਾ ਮਕਸਦ ਹੈ ਕਿ ਮੈਂ ਸਿਰਫ ਰਾਜਨੀਤੀ ਕਰਕੇ ਆਪਣਾ ਢਿੱਡ ਭਰਨਾ, ਫਿਰ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਆ ਕੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਇਹ ਡਿਪੈਂਡ ਕਰਦਾ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਆਪਣਾ ਢਿੱਡ ਭਰਨਾ ਚਾਹੁੰਦੇ ਹੋ। ਜੇ ਕੁਝ ਰਾਜਨੀਤੀ 'ਚ ਆ ਕੇ ਵੀ ਕਰਨਾ ਚਾਹੁੰਦੇ ਹੋ ਤਾਂ ਵਧੀਆ ਗੱਲ ਹੈ, ਜੇ ਨਹੀਂ ਕੁਝ ਕਰਨਾ ਤਾਂ ਫਿਰ ਮਾੜੀ ਗੱਲ ਹੈ।
ਅੱਜ ਪੁਲਵਾਮਾ ਹਮਲੇ ਦੀ ਬਰਸੀ ਵੀ ਹੈਗੀ, ਤੁਹਾਨੂੰ ਪਤਾ ਹੋਊਗਾ ਅੱਜ ਦੇ ਦਿਨ ਤੇ ਪੁਲਵਾਮਾ ਹਮਲਾ ਹੋਇਆ ਸੀਗਾ, ਆਪਣੇ ਬਹੁਤ ਸਾਰੇ ਸੈਨਿਕ ਸ਼ਹੀਦ ਹੋ ਗਏ ਸੀਗੇ, ਤਾਂ ਉਹਨਾਂ ਵਾਸਤੇ ਵੀ ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਡਾ ਸਿਰ ਝੁਕਦਾ ਹੈ। ਔਰ ਜਦੋਂ ਸ਼ਹੀਦਾਂ ਦੀ ਗੱਲ ਆਉਂਦੀ ਹੈ ਨਾ, ਪਿਛਲੇ ਦਿਨ ਵੀ ਹਰ ਹਫਤੇ ਹਰ 15 ਦਿਨ ਦੇ ਵਿੱਚ ਇੱਕ ਪੰਜਾਬੀ ਦੀ ਨਾ ਡੈੱਡ ਬੋਡੀ ਆਉਂਦੀ ਹੈ ਤਿਰੰਗੇ ਦੇ ਵਿੱਚ ਲਿਪਟ ਕੇ। ਪਰ ਜਦੋਂ ਪੰਜਾਬੀ ਹੱਕ ਦੀ ਸੱਚ ਦੀ ਗੱਲ ਕਰਦਾ ਹੈ, ਸਾਨੂੰ ਆਤੰਕਵਾਦੀ, ਸਾਨੂੰ ਵੱਖਵਾਦੀ, ਹੈ ਨਾ, ਤੇ ਸਾਨੂੰ ਦੇਸ਼ ਭਗਤੀ ਦੇ ਪਾਠ ਸਿਖਾਏ ਜਾਂਦੇ ਆ, ਹੈ ਨਾ, ਤੇ ਇਹ ਉਦੋਂ ਸਾਨੂੰ ਬੜਾ ਦੁੱਖ ਵੀ ਹੁੰਦਾ। ਪਰ ਸਾਡੀ ਡਿਕਸ਼ਨਰੀ ਦੇ ਵਿੱਚ ਇੱਕੋ ਲਫ਼ਜ਼ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਚੜ੍ਹਦੀ ਕਲਾ 'ਚ ਕਿਸਾਨ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਅਨਮੋਲ ਰੇਸ਼ਮ ਸੀਗੇ ਸਾਡੇ ਨਾਲ, ਗੱਲਬਾਤ ਕਰ ਰਹੇ ਸੀ। ਤਾਂ ਇਹ ਟਰੈਕਟਰ ਉਹ ਟਰੈਕਟਰ ਆ ਜਿਹੜਾ ਕਿ ਸਭ ਤੋਂ ਅੱਗੇ ਪਹਿਲਾਂ ਗਿਆ ਸੀਗਾ, ਤਾਂ ਇਸ ਦੇ ਨਾਲ ਬੈਰੀਕੇਡਿੰਗ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਸ ਤੋਂ ਬਾਅਦ ਇਸ ਦੇ ਹਾਲਾਤ ਕੀ ਬਣਾ ਦਿੱਤੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਹਵਾ ਜਿਹੜੀਆਂ ਵਾ ਉਹ ਕੱਢ ਦਿੱਤੀਆਂ ਗਈਆਂ ਨੇ ਤੇ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਟਰੈਕਟਰ ਦਾ ਅਗਲਾ ਹਾਲਾਤ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਇਸ ਦੇ ਉੱਤੇ ਜੋ ਤੁਸੀਂ ਦੇਖ ਸਕਦੇ ਹੋ ਹਾਲਾਤਾਂ ਦੇ ਅਨੁਸਾਰ ਕਿਸ ਤਰ੍ਹਾਂ ਇਹ ਟਰੈਕਟਰ ਜਿਹੜਾ ਪੂਰੀ ਤਰ੍ਹਾਂ ਕੰਡਮ ਕਰ ਦਿੱਤਾ ਵਾ। ਤਾਂ Resham Singh Anmol ਜਿਵੇਂ ਕਿ ਕਹਿ ਰਹੇ ਨੇ ਕਿ ਇਹ ਟਰੈਕਟਰ ਦਾ ਜੋ ਵੀ ਖਰਚਾ ਹੋਵੇਗਾ ਤਾਂ ਉਹ ਖਰਚਾ ਆਪਣੇ ਉੱਪਰ ਚੱਕਣਗੇ, ਔਰ ਨਾਲ ਦੀ ਨਾਲ ਅਪੀਲ ਵੀ ਕਰ ਰਹੇ ਨੇ ਕਿਸਾਨਾਂ ਨੂੰ ਕਿ ਕਿਸਾਨ ਵੱਧ ਤੋਂ ਵੱਧ ਜਿਹੜੇ ਆ ਬਾਰਡਰਾਂ ਤੇ ਪਹੁੰਚਣ, ਆਪਣੇ ਹੱਕਾਂ ਦੀ ਲੜਾਈ ਜਿਹੜੀ ਆ ਉਹ ਲੜਨ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, ਜਗਬਾਣੀ ਟੀਵੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।